ਗੱਲ ਹੋਈ, ਤੁਹਾਡੇ ਪਿਤਾ ਜੀ ਕਿੱਥੇ ਗੁੰਮ ਹੋਏ ਤੇ ਤੁਸੀਂ ਕਦੋਂ ਅੰਮ੍ਰਿਤਸਰ ਪਹੁੰਚੇ ਸੀ?
ਪਿਛਲੀ 6 ਤਰੀਕ ਨੂੰ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ ਤੇ 7 ਤਰੀਕ ਨੂੰ ਅਸੀਂ ਵਾਪਸੀ ਕਰਨੀ ਸੀ। 7 ਤਰੀਕ ਨੂੰ ਅਸੀਂ ਮਤਲਬ ਵੀ ਸਾਡਾ ਰੈਂਟ ਸੀਗਾ, ਮਤਲਬ 12 ਵਜੇ ਤੱਕ ਅਸੀਂ ਕਮਰਾ ਛੱਡਣਾ ਸੀਗਾ ਤੇ ਮੰਮੀ ਡੈਡੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈਗੀ, ਅਸੀਂ ਇੰਨੇ ਹਰਿਮੰਦਰ ਸਾਹਿਬ ਵਿੱਚ ਬੈਠ ਜਾਂਦੇ ਹੈਗੇ, ਤੁਸੀਂ ਮਤਲਬ ਰੈਸਟ ਕਰ ਲਓ ਹਜੇ। ਤਾਂ ਕਰਕੇ ਸਾਡਾ ਮੰਮੀ ਡੈਡੀ ਹਰਿਮੰਦਰ ਲੰਗਰ ਦੇ ਸਾਹਮਣੇ ਬੈਠੇ ਸੀਗੇ ਤੇ ਪਹਿਲਾਂ ਡੈਡੀ ਲੰਗਰ 'ਚ ਜਾ ਕੇ ਲੰਗਰ ਛਕ ਕੇ ਆਏ ਤੇ ਮੰਮੀ ਕੋਲ ਬਹਿ ਗਏ ਤੇ ਇਸ ਤੋਂ ਬਾਅਦ ਡੈਡੀ ਬਾਥਰੂਮ ਕਰਨ ਗਏ ਨੇਗੇ ਤੇ ਬਾਥਰੂਮ ਕਰਕੇ ਵਾਪਸ ਨਹੀਂ ਆਏ। ਅਸੀਂ ਗੁਰਦੁਆਰਾ ਸਾਹਿਬ ਦੇ ਕੈਮਰੇ ਰਾਹੀਂ ਚੈੱਕ ਕਰਿਆ ਤੇ ਉਹ ਮਤਲਬ ਬਾਥਰੂਮ ਕਰਨ ਨਹੀਂ ਗਏ ਤੇ ਮਤਲਬ ਉਹ ਬਾਬਾ ਟੱਲ ਸਾਹਿਬ ਨੂੰ ਗੁਰਦੁਆਰੇ ਕੋਲ ਪੈ ਗਏ, ਉਹਨਾਂ ਨੂੰ ਚੌਂਦੀ ਲੱਗੀ, ਪਤਾ ਨਹੀਂ ਕੁਛ ਕੀ ਹੋਇਆ, ਉਹਨਾਂ ਦੇ ਦਿਮਾਗ 'ਚ ਕੀ ਆਇਆ ਤੇ ਉਹ ਭੀੜੀਆਂ ਗਲੀਆਂ ਵਿੱਚ ਵਗ ਗਏ। ਉਸ ਤੋਂ ਬਾਅਦ ਸਾਨੂੰ ਕੋਈ ਖਬਰ ਨਹੀਂ ਹੈਗੀ।
ਕਿੰਨੀ ਕੁ ਉਮਰ ਆ ਤੇ ਕੀ ਨਾਮ ਹੈ ਉਹਨਾਂ ਦਾ?
ਬਾਪੂ ਜੀ ਦੀ 75 ਸਾਲ ਉਮਰ ਹੈਗੀ, ਨਾਮ ਦਰਸ਼ਨ ਸਿੰਘ ਆ, ਪਰ ਉਹ ਮਤਲਬ ਦਿਮਾਗ ਤੋਂ ਵਿਚਾਰੇ ਥੋੜ੍ਹੇ ਹੌਲੇ ਨੇਗੇ, ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ। ਜਿਵੇਂ ਲਾ ਲਓ ਵੀ ਉਹਨੂੰ ਆਪਦਾ ਨਾਮ ਨਹੀਂ ਸਹੀ ਤਰ੍ਹਾਂ ਦੱਸਣਾ ਆਉਂਦਾ। ਜਿਵੇਂ ਦਰਸ਼ਨ ਸਿੰਘ ਨੂੰ ਥਾਥਨ ਸਿੰਘ ਹੀ ਕਹਿਣਗੇ, ਜਿਵੇਂ ਸਾਡਾ ਸ਼ਹਿਰ ਲਵੇ ਸੁਨਾਮ ਪੈਂਦਾ ਉਹਨੂੰ ਫਾਰਮ ਕਹਿ ਦੇਣਗੇ, ਮੈਨੂੰ ਕਾਲੇ ਦੇ ਨਾਮ ਤੋਂ ਜਾਣਦੇ ਨੇ।
ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਕੁ ਸਹਿਯੋਗ ਹੈ?
ਤੇ ਪੁਲਿਸ ਵਾਲੇ ਨੂੰ ਅਸੀਂ ਮਤਲਬ ਵੀ ਪਹਿਲੇ ਦਿਨ ਹੀ ਜਾਣਕਾਰੀ ਦਿੱਤੀ ਆ, ਅਸੀਂ ਆਹ ਰਿਪੋਰਟ ਵੀ ਲਿਖਾਈ ਹੈਗੀ ਤੇ ਮਤਲਬ ਪੁਲਿਸ ਵਾਲੇ ਨੇ ਪੁਲਿਸ ਮੁਲਾਜ਼ਮਾਂ ਨੇ ਸਾਨੂੰ ਮਤਲਬ ਪਹਿਲੇ ਦਿਨ ਕੈਮਰੇ ਚੈੱਕ ਕਰਵਾਏ ਨੇ ਗਲੀਆਂ ਵਿੱਚ, ਕੁਛ ਅਸੀਂ ਆਪ ਹੀ ਕਰੇ ਨੇ ਤੇ ਇਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਆਪਦੇ WhatsApp social media ਤੇ WhatsApp ਗਰੁੱਪਾਂ 'ਤੇ ਸਾਰੇ ਕਿਤੇ ਤੁਹਾਡੀ ਫੋਟੋ ਵੀ ਪਾਈ ਹੋਈ।
ਤੇ ਹੁਣ ਪਤਾ ਨਹੀਂ ਲੱਗਾ ਅਜੇ ਤੱਕ ਉਹਨਾਂ ਦਾ?
ਸਾਨੂੰ ਹਾਲੇ ਕੋਈ ਖਬਰ ਨਹੀਂ ਮਿਲੀ ਡੈਡੀ।
ਕੀ ਤੁਸੀਂ ਕੋਈ ਇਨਾਮ ਦੀ ਘੋਸ਼ਣਾ ਵੀ ਕੀਤੀ ਹੈ?
ਹਾਂਜੀ, ਅਸੀਂ 21, ਜੇ ਕੋਈ ਸਾਨੂੰ ਕੋਈ ਵੀ ਜਾਣਕਾਰੀ ਦਿੰਦਾ, ਅਸੀਂ 21,000 ਰੁਪਏ ਤੱਕ ਇਨਾਮ ਦੇਵਾਂਗੇ।
ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ?
ਮੋਬਾਈਲ ਨੰਬਰ ਮੇਰਾ ਜੀ 6280813488 ਹੈ ਜੀ, 6280813488।
ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਹਾਂਜੀ।
ਤੇ ਕਿੰਨੇ ਦਿਨ ਵਾਸਤੇ ਤੁਸੀਂ ਸ਼੍ਰੀ ਹਰਿਮੰਦਰ ਸਾਹਿਬ ਆਏ ਸੀ?
ਅਸੀਂ ਇੱਕ ਦਿਨ ਵਾਸਤੇ ਹੀ ਆਏ ਸੀਗੇ, 6 ਤਰੀਕ ਨੂੰ ਆਏ ਤੇ ਸਾਡੀ 7 ਤਰੀਕ ਦੀ ਜਾਣ ਦੀ ਵਾਪਸੀ ਸੀ।
ਇਹ ਟ੍ਰੇਨ ਰਾਹੀਂ ਜਾਣਾ ਸੀ ਜੀ?
ਹਾਂਜੀ, ਟ੍ਰੇਨ ਰਾਹੀਂ ਜਾਣਾ ਸੀ।
ਠੀਕ।